ਤੁਹਾਨੂੰ ਆਲਸ ਪਿਆਰਾ ਹੈ ਤਾਂ ਕਰ ਲਓ ਆਲਸ। ਬਸ ਇਹ ਝੂਠ ਨਾ ਬੋਲ ਦੇਣਾ ਕਿ ਆਲਸ ਨੇ ਤੁਹਾਨੂੰ ਮਜਬੂਰ ਕਰ ਦਿੱਤਾ, ਕਿ ਆਲਸ ਨੇ ਤੁਹਾਨੂੰ ਫੜ ਲਿਆ। ਆਲਸ ਨੇ ਤੁਹਾਨੂੰ ਨਹੀਂ ਫੜ ਲਿਆ, ਤੁਸੀਂ ਆਲਸ ਨੂੰ ਫੜਿਆ ਹੈ। ਕੋਈ ਮਜਬੂਰੀ ਨਹੀਂ ਹੈ। ਆਲਸ ਤੁਹਾਡੀ ਚੋਣ ਹੈ। ਹਰ ਗੱਲ ਤੇ ਤਾਂ ਆਲਸ ਨਹੀਂ ਆਂਦਾ ਤੁਹਾਨੂੰ। ਆਲਸ ਜੇ ਤੁਹਾਡੀ ਵਿਵਸ਼ਤਾ ਹੀ ਹੁੰਦੀ ਤਾਂ ਤੁਹਾਨੂੰ ਉਹਨਾਂ ਕੰਮਾਂ ਵਿੱਚ ਵੀ ਆਲਸ ਆਉਂਦਾ ਹੈ ਜੋ ਬੜੇ ਮਜ਼ੇ ਦੇ ਹੁੰਦੇ ਨੇ। ਉਹਨਾਂ ਕੰਮਾਂ 'ਚ ਤਾਂ ਕਦੇ ਆਲਸ ਕਰਦੇ ਦੇਖਿਆ ਨਹੀਂ ਗਿਆ। ਆਲਸ ਵੀ ਚੁਣ ਚੁਣ ਕੇ ਕਰਦੇ ਹੋ ਤੇ ਫਿਰ ਕਹਿੰਦੇ ਹੋ ਮਜਬੂਰੀ ਹੈ, ਮਨ ਬੜਾ ਆਲਸੀ ਹੈ। ਗੱਲ ਤੁਹਾਡੀ ਚੋਣ ਦੀ ਹੈ। ਜਿਨ੍ਹਾਂ ਚੀਜ਼ਾਂ ਦੇ ਨਾਲ ਤੁਹਾਡੀ ਵ੍ਰਿਤੀਆਂ ਸਹਿਮਤ ਰਹਿੰਦੀਆਂ ਨੇ, ਉੱਥੇ ਤੁਹਾਨੂੰ ਕੋਈ ਆਲਸ ਨਹੀਂ ਆਉਂਦਾ। ਪੜ੍ਹਨ ਵਿੱਚ ਆਲਸ ਤੇ ਹੁੜਦੰਗ ਵਿੱਚ ਪੂਰੀ ਚੁਸਤੀ ਆ ਜਾਂਦੀ ਹੈ, ਇੱਕਦਮ ਊਰਜਾ ਆ ਜਾਂਦੀ ਹੈ। ਕਬੀਰਾ ਯੇ ਮਨ ਆਲਸੀ ਸਮਝੇ ਨਹੀਂ ਗਵਾਰ, ਭਜਨ ਕਰੇ ਕੋ ਆਲਸੀ ਖਾਣੇ ਕੋ ਤਿਆਰ।